ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਆਮਲੇ ਦੀ ਸਦਾ ਬਹਾਰ ਰੈਸਿਪੀ ਲੈ ਕੇ ਆਈ ਹਾਂ, ਜਿਹੜੀ ਸਭ ਨੂੰ ਬਹੁਤ ਸਵਾਦ ਲੱਗਦੀ ਹੈ, ਬਹੁਤ ਪਸੰਦ ਆਉਂਦੀ ਹੈ। ਔਰ ਆਮਲੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਕਿਉਂ ਨਾ ਆਪਾਂ ਇਹਨੂੰ ਬਣਾ ਲਈਏ। ਤਾਂ ਚਲੋ ਫਿਰ ਸ਼ੁਰੂ ਕਰ ਲੈਂਦੇ ਹਾਂ। ਇੱਕ ਪਤੀਲੇ 'ਚ ਮੈਂ 2-3 ਗਲਾਸ ਪਾਣੀ ਗਰਮ ਕਰਨੇ ਰੱਖ ਦਿੱਤਾ ਸੀ। ਸੈਂਟਰ 'ਚ ਮੈਂ ਇੱਕ ਸਟੈਂਡ ਪਲੇਸ ਕਰ ਦਿੱਤਾ ਹੈ। ਤੁਸੀਂ ਚਾਹੋ ਤਾਂ ਇੱਕ ਕਟੋਰੀ ਵੀ ਰੱਖ ਸਕਦੇ ਹੋ। ਔਰ ਫਿਰ ਮੈਂ ਆਮਲੇ ਅੱਧਾ ਕਿਲੋ ਲੈ ਕੇ ਉਹਨਾਂ ਨੂੰ ਧੋ ਕੇ ਸੈਂਟਰ 'ਚ ਬੋਲ 'ਚ ਪਾ ਕੇ ਰੱਖ ਦਿੱਤਾ ਹੈ ਕਵਰ ਕਰਕੇ। ਤਦ ਤੱਕ ਆਪਾਂ ਕੁੱਕ ਕਰ ਲਵਾਂਗੇ ਜਦ ਤੱਕ ਇਹ ਬਹੁਤ ਸੌਫਟ ਨਹੀਂ ਹੋ ਜਾਂਦੇ। 10 ਕੁ ਮਿੰਟ ਬਾਅਦ ਮੈਂ ਚੈੱਕ ਕੀਤਾ ਤੇ ਬਹੁਤ ਅੱਛੇ ਸੌਫਟ ਹੋ ਗਏ। ਹੁਣ ਆਪਾਂ ਇਹਨੂੰ ਠੰਡਾ ਕਰਨੇ ਵਾਸਤੇ ਰੱਖ ਦੇਵਾਂਗੇ ਸਾਈਡ ਤੇ। ਦੂਸਰੀ ਤਿਆਰੀ ਕਰ ਲੈਂਦੇ। ਤਵੇ ਦੇ ਉੱਪਰ ਮੈਂ ਇੱਕ ਛੋਟਾ ਚਮਚ ਭਰ ਕੇ ਸੌਂਫ ਲਈ ਹੈ ਔਰ ਅੱਧਾ ਛੋਟਾ ਚਮਚ ਅਜਵਾਇਣ ਲਈ ਹੈ। ਅਗਰ ਜ਼ੀਰਾ ਤੁਸੀਂ ਪਾਊਡਰ ਦੀ ਫਾਰਮ 'ਚ ਨਹੀਂ ਯੂਜ਼ ਕਰ ਰਹੇ ਤਾਂ ਇੱਕ ਚਮਚ ਛੋਟਾ ਜ਼ੀਰਾ ਵੀ ਐਡ ਕਰ ਲਓ। ਤੇ ਫਿਰ ਇਹਨੂੰ ਲੋ ਫਲੇਮ ਦੇ ਉੱਤੇ ਲਗਾਤਾਰ ਚਲਾਉਂਦੇ ਹੋਏ ਭੁੰਨ ਲਵਾਂਗੇ, ਬਿਲਕੁਲ ਜਦੋਂ ਇਹਦੇ 'ਚ ਅੱਛੀ ਜਿਹੀ ਖੁਸ਼ਬੂ ਆਉਣ ਲੱਗ ਪਏ। ਮਕਸਦ ਇਹ ਹੈ ਕਿ ਆਪਾਂ ਇਹਦਾ ਮੋਇਸਚਰ ਸੁਕਾਉਣਾ ਹੈ ਕਿ ਇਸ ਰੈਸਿਪੀ ਦੀ ਬਹੁਤ ਲੰਬੀ ਕਾਲੀ ਵਾਲੀ ਇਲਾਇਚੀ ਖੋਲ ਕੇ ਦਾਣੇ ਉਹਦੇ ਐਡ ਕਰ ਦਿੱਤੇ ਆ।
ਮੈਂ ਇੱਕ ਕਾਲੀ ਹੋਵੇ।
ਤਵੇ ਦੇ ਉੱਪਰ ਉਸੇ ਤਵੇ ਤੇ ਭੁੰਨ ਲਵਾਂਗੇ। 1 ਇੰਚ ਦੀ ਸਿਨੇਮਨ ਸਟਿਕ, ਯਾਨੀ ਕਿ ਦਾਲਚੀਨੀ, ਉਹ ਛੋਟੀ ਛੋਟੀ ਕਰਕੇ ਪਾ ਦਿੱਤੀ ਹੈ ਔਰ 6-7 ਲੌਂਗ ਪਾਏ। ਤੁਸੀਂ ਇਹ ਸਾਰੀਆਂ ਚੀਜ਼ਾਂ ਸੌਂਫ ਜਵੈਣ ਦੇ ਨਾਲ ਵੀ ਭੁੰਨ ਸਕਦੇ ਹੋ। ਹਲਕੀ ਫਲੇਮ ਤੇ ਆਪਾਂ ਰੋਸਟ ਕਰਕੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕ੍ਰਸ਼ ਕਰ ਲੈਣਾ ਹੈ, ਪਾਊਡਰ ਬਣਾ ਲੈਣਾ, ਚਾਹੇ ਤਾਂ ਗ੍ਰਾਈਂਡਰ ਜਾਰ 'ਚ, ਚਾਹੇ ਫਿਰ ਹਮਾਮ ਦਿਸਤੇ 'ਚ। ਠੀਕ ਹੈ ਜੀ। ਆਮਲੇ ਤਾਂ ਤੁਸੀਂ ਸਭ ਜਾਣਦੇ ਹੀ ਹੋ ਕਿ ਆਪਣੀਆਂ ਅੱਖਾਂ ਵਾਸਤੇ, ਵਾਲਾਂ ਵਾਸਤੇ, ਸਕਿਨ ਵਾਸਤੇ ਬਹੁਤ ਹੀ ਅੱਛੇ ਹੁੰਦੇ ਆ ਔਰ ਆਪਾਂ ਇਹਦੇ 'ਚ ਜਿਹੜੇ ਮਸਾਲੇ ਯੂਜ਼ ਕਰ ਰਹੇ ਹਾਂ, ਬਹੁਤ ਹੀ ਜ਼ਿਆਦਾ ਡਾਈਜੈਸਟਿਵ ਬਣਾ ਦਿੰਦੇ ਇਸ ਰੈਸਿਪੀ ਨੂੰ। ਹੁਣ ਆਪਣੇ ਆਮਲੇ ਵੀ ਠੰਡੇ ਹੋ ਗਏ ਆ। ਇਹਨੂੰ ਗ੍ਰਾਈਂਡਰ ਜਾਰ 'ਚ ਬਿਨਾਂ ਪਾਣੀ ਐਡ ਕੀਤੇ ਆ ਬੀਜ ਇਹਨਾਂ ਦੇ ਕੱਢ ਕੇ ਸੁੱਟ ਦਾਂਗੇ ਆਪਾਂ ਔਰ ਇਹਦੀ ਇੱਕ ਪੇਸਟ ਬਣਾ ਲਾਂਗੇ, ਬਹੁਤ ਫਾਈਨ ਪੇਸਟ। ਪਲਸ ਮੋਡ ਤੇ ਜਦੋਂ ਆਪਾਂ ਮਿਕਸੀ ਨੂੰ ਚਲਾਵਾਂਗੇ ਤੇ ਇਹਦੀ ਬਹੁਤ ਫਾਈਨ ਜਿਹੀ, ਬਹੁਤ ਅੱਛੀ ਪੇਸਟ ਬਣ ਜਾਂਦੀ ਬਿਨਾਂ ਪਾਣੀ ਐਡ ਕੀਤੇ। ਆਮਲੇ ਚੰਗੀ ਤਰ੍ਹਾਂ ਨਾਲ ਪਿਸ ਜਾਣ, ਇਸ ਕਰਕੇ ਆਪਾਂ ਇਹਨੂੰ ਅੱਧੇ ਅੱਧੇ ਕਰਕੇ ਗ੍ਰਾਈਂਡ ਕਰਾਂਗੇ। I believe in homemade food is always good because it is hygienic, healthy, fresh and nutritious. So eat healthy and stay healthy. ਇਹ ਜੋ ਰੈਸਿਪੀ ਆਪਾਂ ਬਣਾਉਣ ਜਾ ਰਹੇ ਨਾ, ਬਹੁਤ ਹੀ ਮਸਤ ਬਣਦੀ ਹੈ, ਬਹੁਤ ਹੀ ਟੇਸਟੀ ਵੀ ਹੈ ਔਰ ਹਾਜ਼ਮੇ ਵਾਲੀ ਬਹੁਤ ਹੈ। ਹੁਣ ਆਪਾਂ ਸੈਂਟਰ ਦੇ ਵਿੱਚ ਕਰਕੇ ਚੰਗੀ ਤਰ੍ਹਾਂ ਨਾਲ ਆਮਲੇ ਫਿਰ ਤੋਂ ਦੁਬਾਰਾ ਤੋਂ ਪੀਸਾ, ਦੇਖੋ ਕਿੰਨੀ ਅੱਛੀ ਜਿਹੀ ਪੇਸਟ ਬਣ ਗਈ ਹੈ। ਬਹੁਤ ਬਰੀਕ, ਬਹੁਤ ਫਾਈਨ ਪੇਸਟ ਬਣ ਕੇ ਰੈਡੀ ਹੋ ਗਈ ਹੈ। ਹੁਣ ਆਪਾਂ ਇਹਨੂੰ ਪੈਨ ਦੇ ਵਿੱਚ ਕੱਢ ਲਵਾਂਗੇ ਔਰ ਜਿਹੜਾ ਇੱਕ ਪੋਰਸ਼ਨ ਰਹਿ ਗਿਆ ਸਾਡਾ ਗ੍ਰਾਈਂਡ ਹੋਣ ਵਾਲਾ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਗ੍ਰਾਈਂਡ ਕਰਕੇ ਪੈਨ ਵਿੱਚ ਲੈ ਲਵਾਂਗੇ। ਇਹ ਰੈਸਿਪੀ ਜਲਦੀ ਬਣ ਜਾਂਦੀ ਹੈ, ਬਹੁਤ ਟਾਈਮ ਨਹੀਂ ਲੈਂਦੀ, ਲੇਕਿਨ ਹਾਂ, ਤੁਸੀਂ ਇਹਨੂੰ ਬਹੁਤ ਦੇਰ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਸਾਲ ਭਰ ਲਈ ਤੁਸੀਂ ਸਟੋਰ ਕਰ ਸਕਦੇ ਹੋ ਔਰ ਹਮੇਸ਼ਾ ਆਪਣੀ ਡਾਈਨਿੰਗ ਟੇਬਲ ਤੇ ਰੱਖੋ। ਖਾਣਾ ਖਾਣ ਤੋਂ ਬਾਅਦ ਇੱਕ ਗੋਲੀ ਖਾ ਲਓ, ਬਹੁਤ ਹੀ ਅੱਛੀ, ਬਹੁਤ ਹੀ ਟੇਸਟੀ ਲੱਗਦੀ ਹੈ। ਹੁਣ ਮੈਂ ਲਿਆ ਜੀ ਇੱਕ ਗੁੜ, 300 ਗ੍ਰਾਮ ਗੁੜ ਹੈ, 150 ਗ੍ਰਾਮ ਮਿਸ਼ਰੀ ਹੈ। ਮੇਰੇ ਕੋਲ ਗੁੜ ਥੋੜਾ ਘੱਟ ਪੈ ਰਿਹਾ ਸੀ, ਇਸ ਕਰਕੇ ਮੈਂ ਮਿਸ਼ਰੀ ਐਡ ਕਰ ਲਈ ਹੈ। ਅਗਰ ਤੁਹਾਨੂੰ ਠੀਕ ਲੱਗੇ ਤਾਂ ਤੁਸੀਂ ਸਾਰੀ ਮਿਸ਼ਰੀ, ਯਾਨੀ ਕਿ 450 ਗ੍ਰਾਮ ਮਿਸ਼ਰੀ ਲੈ ਸਕਦੇ ਹੋ ਜਾਂ ਫਿਰ ਪੂਰਾ ਗੁੜ, ਯਾਨੀ ਕਿ 450 ਗ੍ਰਾਮ ਹੀ ਗੁੜ ਲੈ ਸਕਦੇ ਹੋ। ਠੀਕ ਹੈ ਜੀ। ਮੈਂ ਧਾਗੇ ਵਾਲੀ ਮਿਸ਼ਰੀ ਲਈ ਹੈ। ਇਹਨੂੰ ਥੋੜਾ ਜਿਹਾ ਹਮਾਮ ਦਿਸਤੇ ਚ ਕ੍ਰਸ਼ ਕਰ ਲਵਾਂਗੇ।
ਔਰ ਫਿਰ ਆਪਾਂ ਇਹਨੂੰ ਗੁੜ ਨੂੰ ਵੀ ਇਸੇ ਤਰ੍ਹਾਂ ਕ੍ਰਸ਼ ਕਰ ਲਵਾਂਗੇ ਜਾਂ ਫਿਰ ਤੁਸੀਂ ਗੁੜ ਨੂੰ ਗ੍ਰੇਟ ਕਰਕੇ ਵੀ ਲੈ ਸਕਦੇ ਹੋ। ਧਾਗੇ ਆਪਾਂ ਹਟਾ ਦੇਵਾਂਗੇ। ਔਰ ਮਿਸ਼ਰੀ ਤਾਂ ਵੈਸੇ ਹੀ ਬਹੁਤ ਅੱਛੀ ਹੁੰਦੀ ਹੈ ਨਾ, ਆਂਵਲਾ ਔਰ ਮਿਸ਼ਰੀ ਔਰ ਸੌਂਫ ਅੱਖਾਂ ਵਾਸਤੇ ਬਹੁਤ ਹੀ ਅੱਛੇ ਹੁੰਦੇ ਆ। ਔਰ ਇਸ ਤੋਂ ਇਲਾਵਾ ਵੀ ਆਪਾਂ ਜਿਹੜੇ ਮਸਾਲੇ ਦੇ ਵਿੱਚ ਯੂਜ਼ ਕੀਤੇ ਆ, ਉਹ ਸਾਡੇ ਹਾਜ਼ਮੇ ਵਾਸਤੇ, ਅੱਖਾਂ ਵਾਸਤੇ ਸਭ ਬਹੁਤ ਹੀ ਅੱਛੀ ਚੀਜ਼ ਬਣਦੀ ਹੈ। ਟੇਸਟੀ ਵੀ ਬਹੁਤ ਹੈ, ਇੱਕ ਤਾਂ ਚਟਪਟੀ ਬਹੁਤ ਬਣਦੀ ਹੈ, ਖਾਣ 'ਚ ਵੀ ਬੜੀ ਸਵਾਦ ਲੱਗਦੀ ਹੈ ਔਰ ਹਾਜ਼ਮੇ ਲਈ ਵੀ ਬਹੁਤ ਅੱਛੀ ਹੈ, ਅੱਖਾਂ ਵਾਸਤੇ ਵੀ ਬਹੁਤ ਹੀ ਅੱਛੀ ਚੀਜ਼ ਹੈ। ਤੁਸੀਂ ਇਹਨੂੰ ਕੀ ਕਹਿੰਦੇ ਹੋ, ਮੈਨੂੰ ਜ਼ਰੂਰ ਦੱਸਣਾ ਕਮੈਂਟ ਸੈਕਸ਼ਨ 'ਚ। ਗੁੜ ਨੂੰ ਜਾਂ ਮਿਸ਼ਰੀ ਨੂੰ ਬਹੁਤ ਜ਼ਿਆਦਾ ਬਰੀਕ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਅਸੀਂ ਇਹਨੂੰ ਪਕਾਵਾਂਗੇ ਨਾ, ਇਹ ਆਪਣੇ ਆਪ ਮੈਲਟ ਹੋ ਜਾਣਗੀਆਂ। ਗੁੜ ਤੇ ਮਿਸ਼ਰੀ ਸਾਡੀ ਰੈਡੀ ਹੋ ਗਈ ਹੈ। ਹੁਣ ਆਪਾਂ ਜਿਹੜੀ ਪੇਸਟ ਇੱਕ ਪੈਨ ਦੇ ਵਿੱਚ ਲੈ ਲਈ ਸੀ ਨਾ, ਉਹਨੂੰ ਗੈਸ ਔਨ ਕਰਕੇ ਪਕਾਵਾਂਗੇ ਪਹਿਲਾਂ ਥੋੜੀ ਦੇਰ ਲਈ, 4-5 ਮਿੰਟ ਲਈ ਇਹਨੂੰ ਕੁੱਕ ਕਰ ਲਵਾਂਗੇ, ਕਿਉਂਕਿ ਇਹਦੇ 'ਚ ਮੋਇਸਚਰ ਹੁੰਦਾ ਹੈ ਨਾ, ਉਹ ਸਾਰਾ ਰਿਲੀਜ਼ ਹੋ ਜਾਏਗਾ ਔਰ ਇਹ ਸਾਡੀ ਰੈਸਿਪੀ ਜਿਹੜੀ ਹੈ ਨਾ ਬਣਨ ਵਾਲੀ, ਉਹ ਕਦੀ ਖਰਾਬ ਨਹੀਂ ਹੋਏਗੀ। ਇਸ ਕਰਕੇ ਪਹਿਲਾਂ ਆਪਾਂ ਇਹਨੂੰ 3-4 ਮਿੰਟ ਲਈ ਕੁੱਕ ਕਰ ਲਵਾਂਗੇ ਔਰ ਜਦੋਂ ਇਹ ਰੋਲ ਹੋਣ ਲੱਗ ਪਵੇ ਸਾਰੀ ਪੇਸਟ, ਤੁਹਾਨੂੰ ਪਤਾ ਚੱਲ ਜਾਏਗਾ ਕਿ ਇਹਦੀ ਮੋਇਸਚਰ ਸਾਰੀ ਖਤਮ ਹੋ ਗਈ ਹੈ। ਫਿਰ ਆਪਾਂ ਐਡ ਕਰਾਂਗੇ ਗੁੜ। ਆਪਾਂ ਗੁੜ ਤੇ ਮਿਸ਼ਰੀ ਜੋ ਵੀ, ਜਾਂ ਪੂਰਾ ਗੁੜ ਜਾਂ ਪੂਰੀ ਮਿਸ਼ਰੀ ਤੁਸੀਂ ਲਈ ਹੈ, ਉਹ ਆਪਾਂ ਐਡ ਕਰ ਦੇਣੀ ਹੈ ਔਰ ਫਿਰ ਇਹਨੂੰ ਮੈਲਟ ਕਰ ਦੇਣਾ ਹੈ। ਲੋ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਕੁੱਕ ਕਰਦੇ ਜਾਵਾਂਗੇ। ਗੁੜ ਔਰ ਮਿਸ਼ਰੀ ਦੋਨੋਂ ਮੈਲਟ ਹੋ ਜਾਣਗੇ, ਤਦ ਇਹਦੀ ਕੰਸਿਸਟੈਂਸੀ ਲੂਜ਼ ਹੋ ਜਾਂਦੀ ਹੈ। ਬਸ ਇਹਨੂੰ ਫਿਰ ਪਕਾਉਂਦੇ ਜਾਣਾ ਹੈ ਜਦੋਂ ਤੱਕ ਕਿ ਇਹਦੀ ਸਾਰੀ ਮੋਇਸਚਰ ਖਤਮ ਨਹੀਂ ਹੋ ਜਾਂਦੀ। ਇਹ ਇੱਕ ਐਸੀ ਰੈਸਿਪੀ ਹੈ ਜਿਹਦੇ 'ਚ ਬਹੁਤ ਜ਼ਿਆਦਾ ਮਿਹਨਤ ਨਹੀਂ ਲੱਗਦੀ, ਲੇਕਿਨ ਬਹੁਤ ਦੇਰ ਤੱਕ ਟਿਕਦੀ ਹੈ ਔਰ ਸਭ ਨੂੰ ਬਹੁਤ ਪਸੰਦ ਆਉਂਦੀ ਹੈ। ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਜਿੱਦਾਂ ਜਿੱਦਾਂ ਆਪਾਂ ਇਹਨੂੰ ਗੁੜ ਦੇ ਨਾਲ ਕੁੱਕ ਕਰਦੇ ਜਾਵਾਂਗੇ ਨਾ, ਇਹਦਾ ਕਲਰ ਵੀ ਦੇਖੋ ਡਾਰਕ ਹੁੰਦਾ ਜਾਏਗਾ ਔਰ ਬਹੁਤ ਅੱਛਾ ਕਲਰ ਵੀ ਬਣਦਾ ਹੈ ਇਹਦਾ। ਦੇਖਣ 'ਚ ਵੀ ਬਹੁਤ ਹੀ ਅਟਰੈਕਟਿਵ ਲੱਗਦੀ ਹੈ, ਖਾਣ 'ਚ ਵੀ ਬਹੁਤ ਮਸਤ ਹੈ। ਤੁਸੀਂ ਟਰਾਈ ਜ਼ਰੂਰ ਕਰਨਾ ਔਰ ਮੈਨੂੰ ਆਪਣੀ ਫੀਡਬੈਕ ਦੇਣਾ ਕਿ ਕਿਵੇਂ ਦੀ ਬਣੀ ਹੈ। ਬਸ ਇਹਦਾ ਪਾਣੀ ਸੁਕਾਉਂਦੇ ਜਾਣਾ ਹੈ ਆਪਾਂ, ਲੋ ਮੀਡੀਅਮ ਫਲੇਮ ਤੇ ਇਹਨੂੰ ਚਲਾਉਂਦੇ ਜਾਵਾਂਗੇ ਔਰ ਜਦੋਂ ਤੱਕ ਇਹ ਪੈਨ ਦੇ ਵਿੱਚ ਰੋਲ ਹੋਣ ਲੱਗ ਪੈਂਦੀ, ਤੁਹਾਨੂੰ ਪਤਾ ਚੱਲ ਜਾਏਗਾ ਇਹਦਾ ਸਾਰਾ ਮੋਇਸਚਰ ਖਤਮ ਹੋ ਗਿਆ ਹੈ। ਹੁਣ ਆਪਾਂ ਐਡ ਕਰਾਂਗੇ ਕੁਝ ਮਸਾਲੇ, ਜਿਵੇਂ ਇੱਕ ਛੋਟਾ ਚਮਚ ਭੁੰਨੇ ਜੀਰੇ ਦਾ ਪਾਊਡਰ, ਇੱਕ ਚਮਚ ਸੁੰਢ ਹੈ, 1 ਟੇਬਲ ਸਪੂਨ ਹੈ ਚਾਟ ਮਸਾਲਾ, ਅੱਧਾ ਛੋਟਾ ਚਮਚ ਤਿੱਖੀ ਵਾਲੀ ਲਾਲ ਮਿਰਚ ਹੈ ਔਰ ਤੁਸੀਂ ਚਾਹੋ ਤਾਂ ਇੱਕ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਐਡ ਕਰ ਸਕਦੇ ਹੋ, 1/4 ਟੀਸਪੂਨ ਇਲਾਇਚੀ ਪਾਊਡਰ, ਅੱਧਾ ਛੋਟਾ ਚਮਚ ਕਾਲੀ ਮਿਰਚ ਤੇ ਇੱਕ ਛੋਟਾ ਚਮਚ ਕਾਲਾ ਨਮਕ।
ਇਹ ਮਸਾਲੇ ਜਿਹੜੇ ਆਪਾਂ ਲਏ ਸੀ, ਇਹਦੇ ਚ ਜਵੈਣ ਹੈ, ਸੌਂਫ ਹੈ, ਦਾਲਚੀਨੀ ਹੈ, ਲੌਂਗ ਹੈ ਔਰ ਵੱਡੀ ਕਾਲੀ ਇਲਾਇਚੀ ਹੈ ਇੱਕ। ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਕੇ ਮੋਰਟਰ ਪੈਸਲ ਦੇ ਵਿੱਚ ਕ੍ਰਸ਼ ਕਰ ਲਿਆ ਸੀ।
ਇਹਨਾਂ ਨੂੰ ਮੈਂ ਐਡ ਕਰ ਰਹੀ ਹਾਂ ਛਾਨਣੀ ਦੇ ਨਾਲ ਛਾਨ ਕੇ। ਅਗਰ ਤੁਸੀਂ ਬਿਲਕੁਲ ਫਾਈਨ ਪਾਊਡਰ ਬਣਾ ਲਿਆ ਹੈ ਗ੍ਰਾਈਂਡਰ ਜਾਰ 'ਚ, ਫਿਰ ਤੁਹਾਨੂੰ ਛਾਨਣ ਦੀ ਜ਼ਰੂਰਤ ਨਹੀਂ ਹੈ। ਮੇਰਾ ਥੋੜਾ ਜਿਹਾ ਕੋਰਸਲੀ ਕ੍ਰਸ਼ ਹੋਇਆ ਸੀ, ਇਸ ਕਰਕੇ ਮੈਨੂੰ ਛਾਨ ਕੇ ਲਿਆ ਹੈ। ਸਾਰੇ ਮਸਾਲੇ ਆਪਾਂ ਸਟਰ ਕਰ ਲਵਾਂਗੇ, ਮਿਕਸ ਕਰ ਲਵਾਂਗੇ। ਫਿਰ ਮੈਂ 1/4 ਟੀਸਪੂਨ ਹਿੰਗ ਦਾ ਪਾਊਡਰ ਐਡ ਕੀਤਾ ਹੈ, ਕਿਉਂਕਿ ਮੈਂ ਚਾਟ ਮਸਾਲਾ ਐਡ ਕੀਤਾ ਸੀ, ਮੈਨੂੰ ਲੱਗਾ ਸੀ ਕਿ ਉਹਦੇ ਵਿੱਚ ਹਿੰਗ ਤਾਂ ਹੁੰਦੀ ਹੈ ਆਲਰੇਡੀ, ਇਸ ਕਰਕੇ ਮੈਂ ਪਹਿਲਾਂ ਐਡ ਨਹੀਂ ਸੀ ਕੀਤੀ। ਪਰ ਮੈਂ ਟੇਸਟ ਕਰਕੇ ਦੇਖਿਆ ਤੇ ਮੈਨੂੰ ਥੋੜਾ ਘੱਟ ਲੱਗਾ ਸੀ, ਇਸ ਕਰਕੇ ਮੈਂ 1/4 ਟੀਸਪੂਨ ਹਿੰਗ ਦਾ ਪਾਊਡਰ ਐਡ ਕੀਤਾ ਹੈ। ਤੁਸੀਂ ਚਾਹੋ ਤਾਂ ਚਾਟ ਮਸਾਲੇ ਦੀ ਜਗ੍ਹਾ ਤੇ ਅਮਚੂਰ ਦਾ ਪਾਊਡਰ ਵੀ ਐਡ ਕਰ ਸਕਦੇ ਹੋ, ਫਿਰ ਤੁਹਾਨੂੰ ਅੱਧਾ ਚਮਚ ਹਿੰਗ ਦਾ ਪਾਊਡਰ ਐਡ ਕਰਨਾ ਪਏਗਾ। ਠੀਕ ਹੈ ਜੀ। ਹੁਣ ਦੇਖੋ, ਸਾਰਾ ਚੀਜ਼ਾਂ ਇੱਕਦਮ ਸੁੱਕ ਗਈਆਂ, ਪੈਨ 'ਚ ਰੋਲ ਹੋਣ ਲੱਗ ਪਈਆਂ। ਤਾਂ ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਕਵਰ ਕਰਕੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਠੰਡਾ ਹੋਣ ਨਾਲੇ ਥੋੜਾ ਹੋਰ ਗਾੜਾ ਹੋ ਜਾਏਗਾ। ਹੁਣ ਮੈਂ ਇੱਕ ਪਲੇਟ ਦੇ ਵਿੱਚ ਬੂਰਾ ਖੰਡ ਜਾਂ ਤੁਸੀਂ ਪਿਸੀ ਹੋਈ ਚੀਨੀ ਵੀ ਲੈ ਸਕਦੇ ਹੋ, ਉਹ ਵਿਛਾ ਲਈ ਹੈ ਔਰ ਹੱਥ ਮੈਂ ਥੋੜੇ ਜਿਹਾ ਗਰੀਸ ਕਰ ਲਏ ਵੈਜੀਟੇਬਲ ਆਇਲ ਦੇ ਨਾਲ। ਤੁਸੀਂ ਚਾਹੋ ਤਾਂ ਦੇਸੀ ਘਿਓ ਦੇ ਨਾਲ ਵੀ ਕਰ ਸਕਦੇ ਹੋ। ਔਰ ਛੋਟੇ ਛੋਟੇ ਗੋਲੇ, ਜਿੰਨੇ ਤੁਹਾਨੂੰ ਵੱਡੇ ਸਾਈਜ਼ ਦੇ ਜਾਂ ਛੋਟੇ ਸਾਈਜ਼ ਦੇ ਪਸੰਦ ਹੋਣ, ਉਹ ਗੋਲੇ ਬਣਾ ਕੇ ਤੁਸੀਂ ਪਲੇਟ 'ਚ ਰੱਖਦੇ ਜਾਓ ਚੀਨੀ ਦੇ ਵਿੱਚ ਜਾਂ ਬੂਰਾ ਖੰਡ ਦੇ ਵਿੱਚ। ਫਿਰ ਤੁਸੀਂ ਉਹਨਾਂ ਨੂੰ ਰੋਲ ਕਰ ਲਓ ਔਰ ਬਹੁਤ ਹੀ ਅੱਛਾ ਜਿਹਾ ਕਲਰ ਆਂਦਾ ਹੈ, ਬਹੁਤ ਪਿਆਰੇ ਵੀ ਲੱਗਦੇ ਆ ਦੇਖਣ ਲਈ ਇਹ ਛੋਟੇ ਛੋਟੇ ਗੋਲੇ ਔਰ ਬਹੁਤ ਹੀ ਟੇਸਟੀ ਵੀ ਲੱਗਦੇ ਆ। ਦੇਖੋ ਕਿੰਨੇ ਪਿਆਰੇ ਲੱਗ ਰਹੇ। ਤੁਸੀਂ ਇਹਨੂੰ ਚਾਹੋ ਤਾਂ ਏਅਰ ਟਾਈਟ ਕੰਟੇਨਰ 'ਚ ਇਸ ਤਰ੍ਹਾਂ ਭਰ ਕੇ ਰੱਖ ਲਓ ਔਰ ਜਾਂ ਫਿਰ ਮੇਰੀ ਤਰ੍ਹਾਂ ਇੱਕ ਵੱਡੇ ਬਾਕਸ ਦੇ ਵਿੱਚ ਫਿਲ ਕਰਕੇ ਇਹਨੂੰ ਡਾਈਨਿੰਗ ਟੇਬਲ ਤੇ ਰੱਖ ਲਓ। ਖਾਣਾ ਖਾਣ ਤੋਂ ਬਾਅਦ ਇੱਕ ਛੋਟਾ ਜਿਹਾ ਪੋਰਸ਼ਨ ਇੰਜੋਏ ਕਰੋ। ਬਹੁਤ ਹੀ ਮਸਤ ਹੈ, ਬਹੁਤ ਹੀ ਹਾਜ਼ਮੇਦਾਰ ਹੈ। ਕੋਈ ਪ੍ਰੋਬਲਮ ਤੁਹਾਨੂੰ ਡਾਈਜੈਸ਼ਨ ਸੰਬੰਧੀ ਬਿਲਕੁਲ ਨਹੀਂ ਆਏਗੀ। ਤੁਸੀਂ ਇਹਨੂੰ ਬਣਾਉਣਾ, ਇੰਜੋਏ ਕਰਨਾ, ਆਪਣੀ ਫੀਡਬੈਕ ਮੈਨੂੰ ਜ਼ਰੂਰ ਦੇਣਾ। Please like, share and subscribe my channel for tasty, healthy, nutritious, easy, quick, interesting and exotic recipes. Thank you for watching.